ਚਲੋ, ਇਹ ਕੀ ਮਾਮਲਾ ਹੈ ਜੀ ਜਿਹੜਾ ਅੱਜ ਇਸ ਵਕਤ ਪ੍ਰੈਸ ਕਾਨਫਰੰਸ?
ਇਹ ਜੀ ਸਾਡੀ ਅ, ਥਾਣਾ ਅਰਬਨ ਸਟੇਟ ਦੀ ਟੀਮ ਨੇ ਤਿੰਨ ਬੰਦੇ ਜਿਹੜੇ ਨੇ ਉਹ ਅਸਲੇ ਸਮੇਤ ਗ੍ਰਿਫਤਾਰ ਕੀਤੇ ਨੇ। ਇਹਨਾਂ ਦੇ ਵਿੱਚੋਂ ਜਿਹੜਾ ਪਹਿਲਾ ਦੋਸ਼ੀ ਹੈ, ਜਿਹਨੂੰ ਮੈਂ ਮੁੱਖ ਦੋਸ਼ੀ ਕਹੂੰਗਾ, ਉਹ ਫਹੀਮ ਖਾਨ ਹੈ, ਬਿਜਨੌਰ ਜ਼ਿਲ੍ਹਾ ਉੱਤਰ ਪ੍ਰਦੇਸ਼ ਦਾ ਰਹਿਣ ਵਾਲਾ ਹੈ। ਇਹਨੇ ਹੀ ਜਿਹੜੇ ਬਾਕੀ ਦੋ ਬੰਦੇ ਹੈਗੇ ਨੇ, ਅ, ਤੇਜਵਿੰਦਰ ਤੇ ਹਰਸ਼ਦੀਪ, ਇਹਨਾਂ ਨੂੰ ਵੈਪਨ ਸਪਲਾਈ ਕੀਤੇ ਸੀਗੇ ਤੇ ਇਹ ਉੱਥੋਂ ਅਸਲੇ ਲਿਆ ਕੇ ਜਿਹੜਾ ਇੱਥੇ ਸਪਲਾਈ ਕਰਦਾ ਸੀਗਾ ਤੇ ਅੱਗੇ ਇਹ ਬੰਦੇ ਜਿਹੜੀ ਆਪਣੀਆਂ ਵਾਰਦਾਤਾਂ ਕਰਨ ਵਾਸਤੇ ਪਲੈਨਿੰਗ ਕਰ ਰਹੇ ਸੀਗੇ, ਉਹਦੀ ਅ, ਇਹਨਾਂ ਨੇ ਮਤਲਬ ਉਹਦੇ ਵਾਸਤੇ ਖਰੀਦੇ ਸੀ।
ਕਿਸ ਮਾਮਲੇ ਤੇ ਸ਼ੱਕੀ ਸੀਗੇ ਤੇ ਕਦੋਂ ਕਿਉਂ ਫੜਿਆ ਗਿਆ?
ਸ਼ੱਕੀ ਤਾਂ ਜੀ ਸਾਡੀ ਇਨਫੋਰਮੇਸ਼ਨ ਦੇ ਆਧਾਰ ਤੇ ਅਸੀਂ ਇਹਨਾਂ ਨੂੰ ਫੜਿਆ ਕਿ ਇਹਨਾਂ ਬੰਦਿਆਂ ਕੋਲੇ ਜਿਹੜੇ ਹੈਗੇ ਨੇ ਵੈਪਨ ਹੈਗੇ ਨੇ ਤੇ ਇਹਨਾਂ ਨੂੰ ਅਸੀਂ ਅ, ਜਿਹੜਾ ਫਹੀਮ ਖਾਨ ਤੇ ਅ, ਤੇਜਵਿੰਦਰ ਹੈਗਾ, ਇਹਨਾਂ ਨੂੰ ਅ, ਦੋ ਦਿਨ ਪਹਿਲਾਂ ਗ੍ਰਿਫਤਾਰ ਕੀਤਾ ਅਰਬਨ ਸਟੇਟ ਏਰੀਆ ਤੋਂ ਤੇ ਤੀਜਾ ਬੰਦਾ ਜਿਹੜਾ ਹੈਗਾ ਉਹਨੂੰ ਅ, ਸਰਹੰਦ ਬਾਈਪਾਸ ਤੋਂ ਅਸੀਂ ਗ੍ਰਿਫਤਾਰ।
ਕੀ ਮਕਸਦ ਕੀ ਲੱਗਿਆ ਸਰ ਉਹਨਾਂ ਦਾ?
ਮਕਸਦ ਤਾਂ ਦੇਖੋ, ਜਿਹੜਾ ਬੰਦਾ ਵੈਪਨ ਲੈ ਕੇ ਘੁੰਮ ਰਿਹਾ ਜੀ, ਉਹਦਾ ਮਕਸਦ ਤਾਂ ਕੋਈ ਨੇਕ ਤਾਂ ਹੋਏਗਾ ਨਹੀਂ। ਇਹ ਵਾਰਦਾਤ ਕਰਨ ਵਾਸਤੇ ਹੀ ਜ਼ਾਹਿਰ ਜੀ ਗੱਲ ਇਹਨਾਂ ਨੇ ਲਿਆ ਹੈ। ਅਸੀਂ ਇਹਨਾਂ ਦੀ ਬੈਕਗ੍ਰਾਉਂਡ ਵੀ ਖੰਗਾਲ ਰਹੇ ਹਾਂ। ਫਿਲਹਾਲ ਤਾਂ ਕੋਈ ਗੱਲ ਸਾਹਮਣੇ ਨਹੀਂ ਆਈ ਕਿ ਇਹਨਾਂ ਤੇ ਪਹਿਲਾਂ ਕੋਈ ਐਫ ਆਈ ਆਰ ਹੋਵੇ, ਪਰ ਅਸੀਂ ਡਿਟੇਲ ਚੈੱਕ ਕਰ ਰਹੇ ਹਾਂ, ਉਹਦੇ ਵਿੱਚ ਸਾਨੂੰ ਪਤਾ ਚੱਲੇਗਾ ਕਿ ਇਹਨਾਂ ਤੇ ਪਹਿਲਾਂ ਕਿਹੜੇ ਪਰਚੇ ਦਰਜ ਨੇ।
ਇਹ ਰਹਿਣ ਵਾਲੇ ਕਿੱਥੇ ਦੇ ਨੇ?
ਇਹਨਾਂ ਦੇ ਵਿੱਚੋਂ ਦੋ ਦੋਸ਼ੀ ਜਿਹੜੇ ਹੈਗੇ ਨੇ ਜੀ, ਇਹ ਅ, ਖਰੜ ਇਲਾਕੇ ਦੇ ਰਹਿਣ ਵਾਲੇ ਨੇ, ਮੋਹਾਲੀ ਜ਼ਿਲ੍ਹੇ ਦੇ, ਤੇ ਜਿਹੜਾ ਪਹਿਲਾ ਦੋਸ਼ੀ ਹੈ ਫਹੀਮ, ਅ, ਇਹ ਹੈਗਾ ਯੂਪੀ ਬਿਜਨੌਰ ਜ਼ਿਲ੍ਹੇ ਦਾ ਰਹਿਣ ਵਾਲਾ।
ਇਹ ਸਰ ਇੱਥੋਂ ਅਰਬਨ ਸਟੇਟ ਤੋਂ ਫੜੇ, ਅਰਬਨ ਸਟੇਟ ਦੇ ਵਿੱਚ ਕਿੱਥੇ ਰਹਿ ਰਹੇ ਸੀ ਜਾਂ ਘੁੰਮਦੇ ਫਿਰਦੇ?
ਨਹੀਂ, ਰਹਿ ਨਹੀਂ ਰਹੇ ਸੀ ਇਹ ਇੱਥੇ। ਅ, ਇਹਨਾਂ ਦਾ ਕੋਈ ਅ, ਅੱਗੇ ਪਲਾਨ ਸੀਗਾ ਤੇ ਉਹਦੀ ਸਾਨੂੰ ਇਨਫੋਰਮੇਸ਼ਨ ਮਿਲ ਗਈ ਸੀ, ਉਸ ਦੇ ਅ, ਤਹਿਤ ਅਸੀਂ ਫੜੇ।
ਰਿਮਾਂਡ ਵਗੈਰਾ ਕਿੰਨੇ ਦਿਨ ਦਾ ਇਹਨਾਂ ਦਾ?
ਇਹਨਾਂ ਦਾ ਜੀ ਦੋ ਦਿਨ ਦਾ ਰਿਮਾਂਡ ਪਹਿਲਾਂ ਲੈ ਚੁੱਕੇ ਹਾਂ ਤੇ ਅੱਜ ਅਸੀਂ ਦੁਬਾਰਾ ਟਰਾਈ ਕਰਾਂਗੇ, ਜੇ ਹੋਰ ਰਿਮਾਂਡ ਮਿਲਦਾ ਤਾਂ ਅੱਗੇ ਹੋਰ ਪੁੱਛਗਿੱਛ ਕਰਾਂਗੇ।
ਵੈਪਨ ਕਿਹੜੇ ਇਹਨਾਂ ਕੋਲੋਂ ਮਿਲੇ?
ਇਹਨਾਂ ਤੋਂ ਜੀ ਅ, ਅ, ਤਿੰਨਾਂ ਕੋਲੋਂ ਇੱਕ ਇੱਕ ਦੇਸੀ ਕੱਟਾ ਜਿਹੜਾ ਹੈਗਾ, ਅ, ਦੇਸੀ ਕੱਟਾ ਪਿਸਟਲ ਕਹਿ ਦਿੰਦੇ ਨੇ, ਤਿੰਨ ਸੌ ਪੰਦਰਾਂ ਬੋਰ ਵਾਲਾ ਜਿਹੜਾ, ਉਹ ਮਿਲਿਆ ਤੇ ਚਾਰ ਜਿੰਦਾ ਰੌਂਦ ਮਿਲੇ।
ਕਿੱਥੋਂ ਲੈ ਕੇ ਆਏ ਸੀ, ਕੁਝ ਪਤਾ ਲੱਗ ਪਾਇਆ?
ਇਹ ਫਹੀਮ ਖਾਨ ਹੀ ਹੈ ਜੀ ਜਿਹੜਾ ਮਤਲਬ ਇਸ ਮਾਮਲੇ ਦੀ ਜੜ ਹੈਗਾ, ਉਹੀ ਲੈ ਕੇ ਆਉਂਦਾ ਤੇ ਉਹੀ ਇਹਨਾਂ ਦੋਨਾਂ ਨੂੰ ਵੀ ਇਹਨੇ ਸਪਲਾਈ ਕੀਤਾ।
ਕਿਸੇ ਨੇ ਸਪਲਾਈ ਕਰਦੇ ਸੀ ਜਾਂ ਕੋਈ ਵਾਰਦਾਤ ਨੂੰ ਅੰਜਾਮ ਦੇਣ ਵਾਸਤੇ ਅਸਲੇ ਦੀ ਲੈ?
ਫਹੀਮ ਖਾਨ ਨੇ
ਉਹ ਅਸੀਂ ਡਿਟੇਲ ਚੈੱਕ ਕਰ ਰਹੇ ਹਾਂ ਜੀ, ਮੈਟਰ ਆਫ ਇਨਵੈਸਟੀਗੇਸ਼ਨ ਹੈ ਕਿ ਇਹਨਾਂ ਦਾ ਅ, ਜਿਹੜਾ ਅੱਗੇ ਦੋ ਹੈਗੇ ਨੇ ਤੇਜਵਿੰਦਰ ਤੇ ਹਰਸ਼ਦੀਪ, ਇਹਨਾਂ ਦਾ ਅੱਗੇ ਕੀ ਪਰਪਸ ਸੀਗਾ।
ਫਹੀਮ ਖਾਨ ਨੇ ਪਹਿਲਾਂ ਵੀ ਹੋਰ ਕਿਸੇ ਨੂੰ ਸਪਲਾਈ ਕੀਤੀ?
ਉਹ ਚੱਲ ਰਹੀ ਹੈ ਜੀ, ਜਾਂਚ ਚੱਲ ਰਹੀ ਹੈ।
ਤੇ ਇਹਨਾਂ ਨੂੰ ਪਹਿਲੀ ਵਾਰ ਦੇਣਾ ਸੀ ਜਾਂ ਪਹਿਲਾਂ ਵੀ ਇਹਨੂੰ ਸਪਲਾਈ ਕਰ ਦਿੱਤਾ ਸੀ?
ਨਹੀਂ, ਇਹਨਾਂ ਨੂੰ ਪਹਿਲੀ ਵਾਰ।
ਇਹ ਜਿਹੜਾ ਫਹੀਮ ਖਾਨ ਹੈ ਸਰ, ਇੱਕ ਕੋਈ ਗੈਂਗ ਦੇ ਨਾਲ ਅਹ, ਸੰਬੰਧਿਤ ਹੈ ਜਾਂ ਇਸ ਦੇ ਉੱਪਰ ਕੋਈ ਕ੍ਰਿਮੀਨਲ ਰਿਕਾਰਡ ਪੁਰਾਣੇ ਨੇ?
ਪੁਰਾਣਾ ਕ੍ਰਿਮੀਨਲ ਰਿਕਾਰਡ ਜਿਹੜਾ ਹੁਣ ਤੱਕ ਚੈੱਕ ਕੀਤਾ ਉਹ ਸਾਹਮਣੇ ਨਹੀਂ ਆਇਆ ਕੁਝ, ਪਰ ਅਸੀਂ ਡਿਟੇਲ ਚੈੱਕ ਕਰ ਰਹੇ ਹਾਂ। ਹਾਲੇ ਸਿਰਫ ਅਸੀਂ ਅ, ਮਤਲਬ ਸੌਫਟਵੇਅਰ ਤੋਂ ਹੀ ਚੈੱਕ ਕੀਤਾ, ਡਿਟੇਲ ਜਿਹੜਾ ਹੈਗਾ।
ਗ੍ਰਿਫਤਾਰ ਜਿਹੜੇ ਕੀਤੇ ਗਏ ਨੇ ਦੋਸ਼ੀ, ਉਹਨਾਂ ਦੀ ਉਮਰ ਕਿੰਨੀ ਕੁ ਹੈਗੀ ਹੈ?
ਇਹ ਜੀ ਅ, ਇੱਕੀ, ਬਾਈ, ਤੇਈ, ਇਹੀ ਅ, ਮਤਲਬ ਤਿੰਨਾਂ ਦੀ ਉਮਰ ਇਦਾਂ ਹੈਗੀ ਹੈ ਸੀਕੁਐਂਸ ਵਾਈਜ਼।
ਇਹ ਕਿੰਨੇ ਚਿਰ ਤੋਂ ਰਹਿ ਰਹੇ ਸੀ? ਜਿਹੜਾ ਮੋਹਾਲੀ ਦਾ ਐਡਰੈਸ ਜਿਹੜਾ ਦੱਸਿਆ, ਉੱਥੇ ਕਿੰਨੇ ਚਿਰ ਤੋਂ ਰਹਿ ਰਹੇ?
ਇਹ ਅ, ਅਸੀਂ ਚੈੱਕ ਕਰ ਰਹੇ ਹਾਂ ਜੀ, ਇਹਨਾਂ ਦੇ ਮੁਤਾਬਕ ਇਹ ਪਿਛਲੇ ਇੱਕ ਸਾਲ ਤੋਂ ਰਹਿ ਰਿਹਾ ਸੀਗਾ, ਪਰ ਅਸੀਂ ਚੈੱਕ ਕਰ
ਜਿਹੜੇ ਦੋ ਦੋਸ਼ੀ ਮੁੱਖ ਫੜੇ ਗਏ ਸੀ, ਉਸ ਤੋਂ ਬਾਅਦ ਪੜਤਾਲ ਵਿੱਚ ਸਾਹਮਣੇ ਆਉਂਦਾ, ਤੀਸਰੇ ਬੰਦੇ ਦਾ ਕੀ ਰਿਕਾਰਡ ਹੋਇਆ?
ਰਹੇ। ਰਿਕਾਰਡ ਤਿੰਨਾਂ ਦਾ ਫਿਲਹਾਲ ਜਿਹੜਾ ਅਸੀਂ ਚੈੱਕ ਕੀਤਾ, ਤਿੰਨਾਂ ਦੇ ਉੱਪਰ ਕੋਈ ਐਫ ਆਈ ਆਰ ਦਰਜ ਨਹੀਂ ਹੈ। ਅ, ਪਰ ਜਿਵੇਂ ਮੈਂ ਪਹਿਲਾਂ ਦੱਸਿਆ ਕਿ ਇਹ ਅ, ਅਸੀਂ ਐਪ ਤੋਂ ਹੀ ਚੈੱਕ ਕਰਦੇ ਹੁੰਦੇ ਹਾਂ ਤੇ ਉਸ ਤੋਂ ਬਾਅਦ ਡਿਟੇਲ ਚੈੱਕ ਵੀ ਕਰਾਂਗੇ। ਕਈ ਵਾਰ ਬਾਈ ਚਾਂਸ ਹੁੰਦਾ ਹੈ ਕਿ ਸ਼ੋਅ ਨਹੀਂ ਹੁੰਦਾ, ਤਾਂ ਉਹ ਡਿਟੇਲ ਚੈੱਕ ਕਰਕੇ ਫਿਰ ਤੁਹਾਨੂੰ ਦੱਸ ਪਾਵਾਂਗੇ।
ਕੀ ਲੱਗਦਾ ਸਰ ਕਿ ਜਿਸ ਤਰ੍ਹਾਂ ਕਿ ਨਵੇਂ ਨਵੇਂ ਨੇ ਹਜੇ ਤੇ ਇਹਨਾਂ ਦੇ ਪਿੱਛੇ ਕੋਈ ਹੱਥ ਹੋ ਸਕਦਾ ਵੀ?
ਨਹੀਂ, ਇੱਦਾਂ ਦੀ ਕੋਈ ਗੱਲ ਨਹੀਂ ਹੈ ਤੇ ਅਸੀਂ ਅ, ਮਤਲਬ ਅ, ਜਿਹੜੀ ਸਾਡੀ ਵੀ ਉਹੀ ਹੁੰਦੀ ਹੈ, ਕਰੈਕਸ਼ਨ ਵਾਲੇ ਪਾਸੇ ਹੀ ਜਾਣ। ਕੋਈ ਇੱਦਾਂ ਦੇ ਕੋਈ ਅ, ਬੜੇ ਨੋਟੋਰੀਅਸ ਕ੍ਰਿਮੀਨਲ ਨਹੀਂ ਹੈਗੇ ਇਹ, ਤੇ ਅਸੀਂ ਇਹਨਾਂ ਨੂੰ ਅ, ਉਸ ਤਰੀਕੇ ਉਸ ਪਾਸੇ ਹੀ ਲੈ ਕੇ ਜਾਣਾ ਚਾਹੁੰਦੇ ਹਾਂ।
ਇਹਨਾਂ ਨੇ ਦੱਸਿਆ ਸਰ ਕੋਈ ਵੈਪਨ ਲਿਆਉਣ ਦਾ ਮਕਸਦ ਕੀ ਸੀਗਾ ਇਹਨਾਂ ਦਾ? ਪਹਿਲੀ ਮੁੱਢਲੀ ਪਦਾਰਥ ਕੁਝ ਵੀ ਵੈਪਨ ਕਿਉਂ ਲੈ ਕੇ ਆਈ ਜਾਂ ਕੋਈ ਸ਼ੌਂਕ ਸੀਗਾ ਜਾਂ ਕੋਈ ਫੁਕਰਾਪਨਾ ਸੀਗਾ?
ਜਿੰਨੀ ਇਹਨਾਂ ਦੀ ਉਮਰ ਹੈ ਜੀ, ਗਿਵਨ there tender age, ਇਹਨਾਂ ਦਾ ਕੋਈ ਐਜ਼ ਸੱਚ ਕੋਈ ਬਹੁਤ ਜ਼ਿਆਦਾ ਮੈਟੀਕੂਲਸ ਪਲੈਨਿੰਗ ਨਹੀਂ ਸੀਗੀ। ਇਹ ਸਿਰਫ ਅ, ਮਤਲਬ ਆਪਾਂ ਇਹ ਕਹਿ ਦਈਏ ਵੀ ਦੇਖੋ ਦੇਖੀ ਜਾਂ ਉਸ ਤਰੀਕੇ ਨਾਲ ਇੱਧਰ ਨੂੰ ਆਏ ਨੇ। ਮਤਲਬ ਜਿੱਦਾਂ ਦਾ ਤੁਹਾਨੂੰ ਵੀ ਪਤਾ ਹੈ ਕਿ ਹਾਂਜੀ।
ਐਜੂਕੇਟਿਡ ਕਿੰਨੇ ਨੇ? ਐਜੂਕੇਟਿਡ ਕਿੰਨੇ ਨੇਗੇ, ਪੜ੍ਹੇ ਪੜ੍ਹੇ ਨੇ ਜਾਂ ਅਨਪੜ੍ਹ ਨੇ?
ਨਹੀਂ, ਇਹ ਟੈਂਥ ਪਲੱਸ ਟੂ ਟਾਈਪ ਹੀ ਪੜ੍ਹਾਈ ਕੀਤੀ ਹੋਈ।
ਪਟਿਆਲਾ
ਰਿਕਵਰੀ ਕੀਤੀ ਸੀ। ਕੱਲ ਵੀ ਹੈਵੀ ਰਿਕਵਰੀ ਜਿਹੜੀ ਹੈਗੀ ਹੈ ਚਾਈਨੀਜ਼ ਡੋਰ ਦੀ ਅਸੀਂ ਕੀਤੀ ਹੈ ਤੇ ਉਹਦੇ ਵਿੱਚ ਮੈਂ ਤੁਹਾਡੇ ਮਾਧਿਅਮ ਤੋਂ ਦੱਸਣਾ ਚਾਹੂੰਗਾ ਕਿ ਅਸੀਂ ਅ, ਇੱਕ ਸੌ ਨੌਂ ਬੀਐਨਐਸ ਯਾਨੀ ਕਿ ਤਿੰਨ ਸੌ ਸੱਤ ਆਈਪੀਸੀ ਅਟੈਂਪਟ ਟੂ ਮਰਡਰ ਦਾ ਪਰਚਾ ਦਰਜ ਕੀਤਾ ਹੈ।
ਸਰ, ਤਿੰਨ ਸੌ ਸੱਤ ਇਹਦੇ ਵਿੱਚ ਬਣਦੀ ਹੈ ਕਿ ਕਾਰਵਾਈ ਕੀ?
ਦੇਖੋ ਜੀ, ਤੁਹਾਡੇ ਸਾਹਮਣੇ ਇੰਸੀਡੈਂਟਸ ਹੁੰਦੇ ਨੇ ਤੇ ਆਪਾਂ ਪਿਛਲੇ ਦਿਨਾਂ ਦੀ ਗੱਲ ਦੇਖੀਏ, ਕਿਸੇ ਦਾ ਗਲਾ ਕੱਟਿਆ ਗਿਆ ਇਹਨਾਂ ਡੋਰ ਡੋਰਾਂ ਨਾਲ ਤੇ ਕਿਸੇ ਦੀ ਅ, ਮਤਲਬ ਹੋਰ ਵੀ ਅ, ਜਿਹੜੀ ਹੈਗੀ ਹੈ ਗ੍ਰੀਵੀਅਸ ਇੰਜਰੀ ਹੋ ਰਹੀ ਹੈ, ਇਨਫੈਕਟ ਡੈਥਸ ਤੱਕ ਹੋਈਆਂ ਨੇ, ਤਾਂ ਫਿਰ ਉ- ਉਸ ਹਿਸਾਬ ਨਾਲ ਤਿੰਨ ਸੌ ਸੱਤ ਹੀ ਬਣਦੀ ਹੈ ਤਾਂ।
ਸਰ, ਤ੍ਰਿਪੜੀ ਮੇਨ ਬਾਜ਼ਾਰ ਦੀ ਗਲੀ ਹੈ, ਬੜੀ ਦੁਕਾਨਾਂ ਖੁੱਲੀਆਂ ਜਿਹਦੇ ਚਾਈਨਾ ਡੋਰ ਸਰੇਆਮ ਵੇਚਦੇ ਆ ਕਿ ਟੇਬਲ ਲਾ ਕੇ ਸਰੇਆਮ ਵੇਚਦੇ ਆ।
ਨਹੀਂ, ਚਾਈਨਾ ਡੋਰ ਸ਼ਰੇਆਮ ਨਹੀਂ ਜੀ, ਮੈਂ ਵੀ ਤੁਹਾਨੂੰ ਕੋਈ ਕਨਫਿਊਜ਼ਨ ਹੋਵੇ, ਉਹ ਸਿੰਪਲ ਡੋਰ ਹੈ। ਅਸੀਂ ਡੇਲੀ ਚੈਕਿੰਗ ਕਰ ਰਹੇ ਹਾਂ। ਪੰਜਾਬ ਪੋਲਿਊਸ਼ਨ ਕੰਟਰੋਲ ਬੋਰਡ ਦੀਆਂ ਟੀਮਾਂ ਵੀ ਡੇਲੀ ਚੈਕਿੰਗ ਕਰ ਰਹੀਆਂ ਨੇ, ਪੰਜਾਬ ਪੁਲਿਸ ਦੀਆਂ ਟੀਮਾਂ ਵੀ ਚੈਕਿੰਗ ਕਰ ਰਹੀਆਂ ਨੇ। ਇਨਫੈਕਟ ਕੱਲ ਮਾਨਯੋਗ ਡੀਸੀ ਸਾਹਿਬ ਨੇ ਵੀ ਟੀਮਾਂ ਬਣਾ ਕੇ ਤੇ ਹੈਲਪਲਾਈਨ ਨੰਬਰ ਜਾਰੀ ਕਰਕੇ ਅ, ਇਹ ਅ, ਦਿੱਤਾ ਹੈ ਕਿ ਜੇ ਕਿਤੇ ਵੀ ਕੋਈ ਐਦਾਂ ਦੇ ਇਨਸੀਡੈਂਟ ਸਾਹਮਣੇ ਆਉਂਦਾ ਹੈ ਤਾਂ ਇਨਫੈਕਟ ਉਹਨਾਂ ਨੂੰ ਇਨਾਮ ਤੱਕ ਦਿੱਤੇ ਜਾਣਗੇ ਇਨਫਾਰਮਰ।
ਜਿਹੜਾ ਕੱਲ ਤ੍ਰਿਪੜੀ ਜੇ ਬੰਦਾ ਫੜਿਆ ਗਿਆ ਹੈ, ਕੀ ਇਹ ਰਿਟੇਲਰ ਹੈ ਜਾਂ ਕਿ ਇਹ ਵੀ ਸਪਲਾਇਰ ਹੈ ਜਾਂ ਕਿਵੇਂ ਹੋਲਸੇਲਰ ਹੈ?
ਜੀ। ਨਹੀਂ, ਇਹ ਰਿਟੇਲ ਕਰ ਰਿਹਾ ਸੀਗਾ, ਪਰ ਰਿਟੇਲ ਇਹ ਆਪਣੀ ਸ਼ਾਪ ਤੇ ਨਹੀਂ ਕਰ ਰਿਹਾ ਸੀਗਾ। ਉਹੀ ਅ, ਜਿਹੜਾ ਇਹਨਾਂ ਦਾ ਮੋਡਸ ਆਪਰੈਂਡੀ ਹੈਗਾ ਕਿ ਇੱਧਰ ਉੱਧਰ ਰੱਖ ਲੈਂਦੇ ਨੇ। ਸ਼ਾਪ ਤੇ ਜੇ ਤੁਸੀਂ ਅ, ਮਤਲਬ ਅ, ਜਾ ਕੇ ਕਦੇ ਕਿਸੇ ਤੋਂ ਸਿੱਧਾ ਜਾ ਕੇ ਕਹੋਗੇ ਵੀ ਮੈਨੂੰ ਚਾਈਨੀਜ਼ ਡੋਰ ਦੇ ਦਿਓ, ਨਹੀਂ ਮਿਲੇਗੀ।
ਅਸੀਂ ਡੇਲੀ ਇਹੀ ਐਕਸਰਸਾਈਜ਼ ਕਰ ਰਹੇ ਹਾਂ, ਚੈੱਕ ਕਰ ਰਹੇ ਹਾਂ। ਇਹ ਜਿਹੜੀ ਅ, ਇਹਨਾਂ ਨੇ ਜਿਹੜੇ ਅ, ਬੰਦੇ ਇਦਾਂ ਦਾ ਕੰਮ ਕਰ ਰਹੇ ਨੇ, ਉਹ ਇੱਧਰ ਉੱਧਰ ਛੁਪਾ ਕੇ ਰੱਖੇ ਹੁੰਦੇ ਨੇ ਤੇ ਉਹ ਪਾਰਟਿਕੂਲਰ ਮਤਲਬ ਜਿਹੜਾ ਬੰਦਾ ਪੱਕਾ ਗਾਹਕ ਟਾਈਪ ਹੈਗਾ ਉਹਨਾਂ ਦਾ, ਉਸ ਨੂੰ ਹੀ ਦਿੰਦੇ ਨੇ। ਤੇ ਤੁਹਾਡੇ ਮਾਧਿਅਮ ਤੋਂ ਮੈਂ ਪੇਰੈਂਟਸ ਨੂੰ ਵੀ ਇਨਫੋਰਮ ਕਰਨਾ ਚਾਹੂੰਗਾ ਕਿ ਹੁਣ ਅਸੀਂ ਜਿਹੜੀਆਂ ਐਫ ਆਈ ਆਰਜ਼ ਆ, ਉਹ ਇਕੱਲੇ ਵੇਚਣ ਵਾਲੇ ਤੱਕ ਸੀਮਿਤ ਨਹੀਂ ਰੱਖਾਂਗੇ। ਜਿਹੜੇ ਖਰੀਦਣ ਵਾਲੇ ਜਾਂ ਯੂਜ਼ ਕਰਨ ਵਾਲੇ ਹੈਗੇ ਨੇ, ਬੱਚੇ ਨੇ, ਉਹਨਾਂ ਦੇ ਪੇਰੈਂਟਸ ਤੇ ਵੀ ਅਸੀਂ ਐਫ ਆਈ ਆਰ ਦਰਜ ਕਰਾਂਗੇ।
ਡੋਰ ਕਿੱਥੋਂ ਆ ਰਹੀ ਹੈ ਜੀ? ਇਹ ਕੌਣ ਇਹਦਾ ਸਪਲਾਇਰ ਹੈਗਾ, ਇਹਦਾ ਕੁਝ ਲੱਗਿਆ ਹੱਥ?
ਹੁਣ ਤੱਕ ਦਾ ਜਿਹੜਾ ਟ੍ਰੈਂਡ ਸਾਹਮਣੇ ਆਇਆ ਹੈ, ਅੰਬਾਲਾ ਹਰਿਆਣਾ ਤੋਂ ਇਹ ਡੋਰ ਅ, ਜਿਹੜੀ ਹੈ ਸਪਲਾਈ ਹੋ ਰਹੀ ਹੈ ਤੇ ਉਧਰ ਵੀ ਅਸੀਂ ਕੋਆਰਡੀਨੇਟ ਕਰ ਰਹੇ ਹਾਂ। ਉਹਨਾਂ ਨੂੰ ਵੀ ਅ, ਅਸੀਂ ਮਤਲਬ ਇਸ ਬਾਰੇ ਅਵੇਅਰ ਕੀਤਾ ਕਿ ਇੱਥੋਂ ਸਪਲਾਈ ਹੋ ਰਹੀ ਹੈ, ਕਿਉਂਕਿ ਸਾਡੇ ਤਿੰਨ ਚਾਰ ਐਫ ਆਈ ਆਰ ਜਿਹੜੀਆਂ ਪਹਿਲਾਂ ਦਰਜ ਹੋਈਆਂ ਨੇ ਸ਼ਹਿਰ ਦੇ ਵਿੱਚ ਵੀ, ਇੱਧਰ ਇੱਧਰ ਵੀ, ਤੇ ਉਹਦੇ ਵਿੱਚ ਇਹੀ ਸਾਹਮਣੇ ਆਇਆ ਕਿ ਹਰਿਆਣਾ ਸਾਈਡ ਤੋਂ ਇਹ ਜਿਹੜੀ ਡੋਰ ਆ ਰਹੀ।
ਇਹ ਬਾਏ ਰੋਡ ਆ ਰਹੀ ਹੈ ਜਾਂ ਵੱਡੇ ਵੱਡੇ ਪਾਰਸਲ ਜਿਵੇਂ ਆਉਂਦੇ ਆ, ਉਹਦੀ ਸਪਲਾਈ ਹੋ ਰਹੀ ਹੈ?
ਦੇਖੋ, ਬਾਈ ਰੋਡ ਹੀ ਆਏਗੀ ਜੀ ਤੇ ਬਟ ਮਤਲਬ ਅ, ਨਹੀਂ, ਕੋਰੀਅਰ ਵਾਲੀ ਸਾਡੇ ਧਿਆਨ 'ਚ ਇਦਾਂ ਦੀ ਕੋਈ ਗੱਲ ਨਹੀਂ ਆਈ ਫਿਲਹਾਲ, ਤੇ ਜੇ ਇਦਾਂ ਦੀ ਕੋਈ ਗੱਲ ਸਾਹਮਣੇ ਆਉਂਦੀ ਹੈ ਤਾਂ ਫਿਰ ਉੱਥੇ ਵੀ ਅਸੀਂ ਅ, ਜਿਹੜਾ ਹੈਗਾ
ਕੋਰੀਅਰ ਵਾਲੀ ਸਰਵਿਸ ਤਾਂ ਨਹੀਂ ਕੋਈ ਮੈਂ ਕੋਰੀਅਰ ਰਾਹੀਂ ਭੇਜ ਰਿਹਾ ਹੋਵੇ? ਜਿਵੇਂ ਕਿ ਹੁਣ ਤੁਸੀਂ ਦੱਸਿਆ ਵੀ ਅੰਬਾਲਾ ਸਾਈਡ ਤੋਂ ਬਾਏ ਰੋਡ ਆ ਰਹੀ ਹੈ, ਤਾਂ ਫਿਰ ਜਿਹੜੇ ਬਾਰਡਰ ਏਰੀਆ ਨੇ ਉੱਥੇ ਸਰ ਸਪੈਸ਼ਲ ਨਾਕਾਬੰਦੀ ਵਗੈਰਾ?
ਜੀ, ਉੱਥੇ ਜੀ ਸਪੈਸ਼ਲ ਨਾਕਾਬੰਦੀ ਵੀ ਕੀਤੀ ਗਈ ਹੈ ਤੇ ਸੀਲਿੰਗ ਕਰਕੇ ਤੇ ਉੱਥੇ ਚੈਕਿੰਗ ਵੀ ਕੀਤੀ ਜਾ ਰਹੀ ਹੈ। ਮਾਨਯੋਗ ਐਸਐਸਪੀ ਸਾਹਿਬ ਨੇ ਕੱਲ ਹੀ ਹਦਾਇਤਾਂ ਦਿੱਤੀਆਂ ਨੇ ਕਿ ਜਿਹੜੇ ਵੀ ਅ, ਮਤਲਬ ਇਦਾਂ ਦੇ ਬੰਦੇ ਹੈਗੇ ਨੇ, ਇਨਫੋਰਮੇਸ਼ਨ ਬੇਸਡ ਉਹਨਾਂ ਤੇ ਐਕਸ਼ਨ ਲਿਆ ਜਾਵੇ।
ਸਰ, ਜਿਸ ਤਰ੍ਹਾਂ ਕਿ ਅਵੇਅਰਨੈਸ ਕਾਫੀ ਜ਼ਿਆਦਾ ਹੋ ਰਹੀ ਹੈ, ਪਰ ਅਜੇ ਵੀ ਅ, ਨਹੀਂ ਕਰ ਰਹੇ, ਤਿੰਨ ਸੌ ਸੱਤ ਦਾ ਪਰਚਾ ਵਾਜਿਬ ਹੈ ਕਿ ਤਿੰਨ ਸੌ ਸੱਤ ਦੇ ਪਰਚੇ ਜਾਂ ਹੋਰ ਵੀ ਇਸ ਦੇ ਉੱਪਰ ਸਖਤ ਕਾਰਵਾਈ ਕੀਤੀ ਹੈ?
ਇਸ ਤੋਂ ਜ਼ਿਆਦਾ ਵੀ ਜੇ ਮਤਲਬ ਅ, ਕੋਈ ਅੱਗੇ ਸਾਹਮਣੇ ਆਊਗੀ ਗੱਲ ਤਾਂ ਜੀ ਉਹ ਵੀ ਕੀਤਾ ਜਾਏਗਾ। ਇਨਫੈਕਟ ਤਿੰਨ ਸੌ ਸੱਤ ਇੱਕ ਸੈਕਸ਼ਨ ਹੈਗਾ, ਅ, ਤਿੰਨ ਸੌ ਛੱਤੀ ਆਈਪੀਸੀ ਜਿਵੇਂ ਪਹਿਲਾਂ ਹੁੰਦਾ ਸੀਗਾ, ਤੇ ਹੋਰ ਜਿਹੜੇ ਪ੍ਰੀਵੈਂਟਿਵ ਮੈਜਰਸ ਨੇ ਅਸੀਂ ਸਾਰੇ ਅਪਣਾ ਰਹੇ ਹਾਂ, ਪਰ ਮਕਸਦ ਅ, ਤੇ ਮੈਸੇਜ ਕਲੀਅਰ ਹੈ ਜੀ ਕਿ ਚਾਈਨੀਜ਼ ਡੋਰ ਵਰਤਣ ਵਾਲੇ ਨੂੰ ਤੇ ਵੇਚਣ ਵਾਲੇ ਨੂੰ ਬਖਸ਼ਿਆ ਨਹੀਂ।
ਠੀਕ।